ਮੇਰਾ ਨਾਉ ਜਰਨਾਲ ਸਿੰਘ ਆ 90 ਸਾਲ ਕਰੀਏ ਮੇਰੀ ਉਮਰ ਆ ਇਹ ਸੰ ਖੰਡਾ ਸ਼ੈਣੀਆ ਤੋਂ ਚੱਲਦਾ ਤੇ ਡੇਰਾ ਸਾਹਿਬ ਪਹੁੰਚਦੇ ਆ ਡੇਰਾ ਸਾਹਿਬ ਜਿਹੜਾ ਚੋਲਾ ਸਾਹਿਬ ਆ ਇਹ ਕਾਵਲੀ ਮਲ ਜੋ ਗੁਰੂ ਨਾਨਕ ਪਾਤਸ਼ਾਹ ਦੇ ਅੰਸ਼ ਵਿੱਚੋਂ 7ਵੀਂ ਪੀੜੀ ਵਿੱਚੋਂ ਤੇ 7ਵੀਂ ਪੀੜੀ ਵਿੱਚੋਂ ਇਸ ਆਫਗਾਨਿਸਤਾਨ ਦਾ ਸ਼ਹਿਰ ਸੁਹਾਣਾ ਉੱਥੇ ਦਾ ਤੋਤਾ ਮਾਲਸੀ ਉਹਦੇ ਕੋਲੋਂ ਜਾ ਕੇ ਇਹ ਜਿਹੜਾ ਚੋੜਾ ਸਾਬ ਐ ਇਹਨੇ ਉਹਦੀ ਪਹਾੜੀਆਂ ਵਿੱਚ ਦੱਬਿਆ ਗਿਆ ਤੇ ਉਥੋਂ ਇਹਨੇ ਪੁੱਟ ਕੇ ਲਿਆਉਂਦਾ ਪੱਥਰ ਨੂੰ ਬਾਣੀ ਦੇ ਨਾਲ ਦੂਰ ਕੀਤਾ ਜਿਹੜਾ ਚੁੱਕਿਆ ਨਹੀਂ ਸਿੱਝਦਾ ਤੇ ਉਸ ਵੇਲੇ ਗੁਰੂ ਮਹਾਰਾਜ ਜੀ ਨੇ ਕਾਬਲੀ ਮਾਲ ਨੂੰ ਭਾਖਾ ਦਿੱਤੀ ਕਿ ਤੂੰ ਜਪਜੀ ਸਾਹਿਬ ਦਾ ਪਾਠ ਕਰਕੇ ਪਾਣੀ ਲਾ ਕੇ ਕੋਲ ਪਾਠ ਕਰਕੇ ਉਹਦੇ ਉੱਤੇ ਛੱਟੇ ਮਾਰ ਤੈਨੂੰ ਆਪਣੇ ਆਪ ਇਹਦਾ ਰਸਤਾ ਜਿਹੜਾ ਉਹ ਮਿਲ ਦੇਗਾ ਕਾਬਲੀ ਮਾਲ ਨੇ ਉਸ ਪੱਥਰ ਦੇ ਉੱਤੇ ਜਪਜੀ ਸਾਹਿਬ ਦਾ ਪਾਠ ਕੀਤਾ ਪਹਿਲਾਂ ਫਿਰ ਉਹ ਪਾਣੀ ਛੱਟੇ ਮਾਰੇ ਪੱਥਰ ਲੰਬੇ ਹੋ ਗਿਆ ਕਾਬਲੀ ਮਾਲ ਸੰਗਤ ਦੇ ਸਮੇਂ ਉਥੋਂ ਜਿਹੜਾ ਇਹ ਚੋਲਾ ਸਭ ਲੈ ਕੇ ਤੇ ਫਿਰ ਡੇਰਾ ਸਾਹ ਪਹੁੰਚਿਆ ਜਿਹਦਾ ਅੱਜ ਬਹੁਤ देर ਤੋਂ ਲੱਗ ਕੇ ਚੋਲੇ ਸਾਹਿਬ ਦਾ ਜਿਹੜਾ ਮੇਲਾ ਹੈ ਸੰਗ ਰੂਪ ਵਿੱਚ ਦਰਸ਼ਨ ਕਰਨ ਦੇ ਸੰਕੇਤ ਸੰਗਤ ਇਕੱਠੀ ਹੋ ਕੇ ਦੰਦੀ ਆ ਉਹ ਚੋਲੇ ਸਾਹਿਬ ਦੇ ਦਰਸ਼ਨ ਕਰਨ ਤੇ ਜੋ ਕੋਈ ਸਰਦਾ ਨਾਲ ਆਪਣੀ ਅਰਦਾਸ ਬੇਨਤੀ ਕਰਦਾ ਸਾ ਸੰਗ ਉਹਦੀ ਪੂਰੀ ਕਰਦਾ ਹੈ ਇਹ ਚੋਲਾ ਸਾਹਿਬ ਦਾ ਇਤਿਹਾਸ ਹੈ ਵਾਹਿਗੁਰੂ ਜੀ ਖਾਸਾ ਵਾਹਿਗੁਰੂ ਜੀ ਇਹ ਸਾਧ ਸੰਗ ਜੀਓ ਇਹ ਜ ਚੋਲਾ ਜੋ ਜੈਦਾ ਸਾਹਿਬ ਇਹ ਵਿਦਾਜ ਮਾਰਿਆ ਸਥਿਤ ਹੈ ਗੁਰਪਿਆਸਾ ਦੀ ਇਹ ਚੋਲਾ ਕਿੱਥੋਂ ਆਇਆ ਕਿਵੇਂ ਆਇਆ ਬਹੁਤ ਘੱਟ ਸੰਗਤਾ ਜਾਣਦੀਆਂ ਹਨ ਇਹ ਚੋਲਾ ਅਰਬ ਦੇਖ ਦੇ ਵਿੱਚੋਂ ਆਇਆ ਅਰਬ ਦੇਖ ਦੇ ਵਿੱਚ ਲਾਜਬੰਦ ਲਾਜਬੰਦ ਰਾਜਾ ਸੀ ਸਾਧ ਸੰਗ ਜੀ ਤੁਹਾਨੂੰ ਨਾਨਕ ਪਾਸ ਦੁਨੀਆ ਤਾ ਦੇ ਜੋ ਅਰਬ ਦੇ ਇਸ ਵਿੱਚ ਗਏ ਆ ਉਸ ਰਾਜ ਦੇ ਵਿੱਚ ਗਏ ਉਸ ਗੁਰੂ ਪਿਆਸਾ ਇਹ ਚੋਲਾ ਬਲਮਾਤ ਆਕਾਰਪੁਰਖ ਵੱਲੋਂ ਗੁਰਮਾਰਾਈ ਦੇ ਤਾਨਦੇ ਉੱਤੇ ਆਇਆ ਜਿਹਦੇ ਉੱਤੇ ਜਿਹਦੇ ਉੱਤੇ ਸੱਸ ਸੱਤ ਤਰਾਂ ਦੀਆਂ ਲਾਇਤਾ ਲਿਖੀਆਂ ਹੋਈਆਂ ਐ ਸੱਤਾਂ ਲਿਖੀਆਂ ਹੋਈਆਂ ਸਾਰਾ ਕੁਰਾਨ ਦੀਆਂ ਐਤਾ ਲਿਖੀਆਂ ਹੋਈਆਂ ਸਤਾਂ ਨੂੰ ਨਾਨਕ ਆਪਸ ਸਾਜੀ ਗੁਰਬਾਣੀ ਦਾ ਪਛਾਣ ਕਰਦੇ ਸਨ ਨਾਨਕ ਆ ਤਾਂ ਬਾਤ ਕਰਦੇ ਸਨ ਜਦੋਂ ਲੋਕਾਂ ਨੇ ਸੁਣਿਆ ਕਿ ਚੋਲਾ ਇੰਨੇ ਐਤਾ ਵਾਲਾ ਪਹਿਨਿਆ ਹੋਇਆ ਹੈ ਬਾਦ ਇਹ ਤਾਂ ਇਹ ਤੁਹਾਨੂੰ ਇਹ ਤਾਂ ਹਿੰਦੂਤਾਂ ਦਾ ਪਛਾਣ ਕਰਿਆ ਹੈ ਇਹ ਤਾਂ ਸਿੱਖ ਧਰਮ ਦਾ ਪਛਾਣ ਕਰਦਾ ਪਤਾ ਨਹੀਂ ਕਿਹੜੇ ਧਰਮ ਦਾ ਪਛਾਣ ਕਰ ਸਾਡੇ ਮੁਸਲਮਾਨ ਦਾ ਧਰਮ ਦਾ ਪਛਾਣ ਨਹੀਂ ਕਰਦੇ ਜਾ ਕੇ ਸ਼ਿਕਾਇਤ ਲਾਈ ਰਾਜਬਾਦ ਨੇ ਇਹ ਸੁਣਿਆ ਉਹਨੇ ਕਿਹਾ ਵੀ ਜਾਓ ਉਸ ਨੂੰ ਮਾਰ ਮੋਕਾ ਦਿਓ ਜਿਹੜਾ ਇਹ ਸਾਡੇ ਸੂਦਾਂ ਦੇ ਬਦੋ ਚੱਲਦਾ ਹੈ ਸਾਧ ਸੰਗ ਮਾਰਨ ਵਾਸਤੇ ਗਏ ਤਾਂ ਤੁਨ ਕੋ ਨਾਨਕ ਪਾਸ ਸਾਨੂੰ ਪਹਾੜ ਤੋਂ ਛੁੱਟਿਆ ਗਿਆ ਤੋਏ ਕਿ ਦੱਬਿਆ ਗਿਆ ਲੇਕਿਨ ਤੁਨ ਕੋ ਨਾਨਕ ਪਾਸੇ ਫੁੱਲ ਵਾਂਗੂ ਬਾਹਰ ਆ ਗਏ ਉਹਨਾਂ ਦਾ ਭੜਮ ਤੋੜਿਆ ਸਾਡੇ ਅੱਗੇ ਅੱਜ ਇੱਕ ਸੀਸ ਚਪੋਇਆ ਉਹਦੇ ਸੇਵਕਾਂ ਨੇ ਕਿ ਉਹ ਤਾਂ ਨਾ ਪਹਾੜ ਤੋਂ ਛੁੱਟਿਆ ਮਰਦਾ ਏ ਨਾ ਪਾਣੀ ਡੋਬਿਆ ਮਰਦਾ ਏ ਨਾ ਤੋਂ ਇਹ ਜਿਵੇਂ ਤੇ ਦੁੱਗਾ ਮਾਰਦਾ ਏ ਸਾਧ ਸੰਗਤ ਰਾਜ ਰਾਜਵੰਤ ਜਦੋਂ ਸਾਹਮਣੇ ਗਿਆ ਬਈ ਤਾਂ ਸਵਾਲ ਜਵਾਬ ਹੋਏ ਸਾ ਆਖਰ ਰਾਜ ਰਾਜਵੰਤ ਨੂੰ ਸੀਸ ਝੁਕਾਣਾ ਪਿਆ ਸਾਧ ਸੰਗਤ ਜੀ ਓਏ ਇਹ ਇਹ ਜਿਹੜਾ ਚੋਲਾ ਹੈ ਉਹ ਜਿਹੜਾ ਲਾਜਵੰਤ ਹੈ ਉਹਨੇ ਕਿਹਾ ਵੀ ਇਹ ਚੋਲਾ ਮਿੰਦੂ ਦੇ ਦੇ ਪਹਿਲਾਂ ਤੋਂ ਨੇ ਆਖੜ ਚ ਕਿਹਾ ਲੇਕਿਨ ਜਦੋਂ ਸਾਦੇ ਸਮਝ ਆ ਗਈ ਸੀਸ ਝੁਕਾਇਆ ਗੋਦਾਨਗ ਪਾ ਸਕਦੇ ਚਾਨਣ ਵਿੱਚ ਉਹਦਾ murid ਬਣ ਗਿਆ ਉਹ ਤੇ ਇਹ ਜਿਹੜਾ ਚੋਲਾ ਹੈ ਇਹ ਉਹ ਚੋਲਾ ਜਿਹੜਾ ਆਕਾਰ ਬਖਤਾਨ ਗੋਦਾਨਗ ਪਾਸ਼ਾ ਨੇ ਦਿੱਤਾ ਸੀ